ਮਾਝੇ ਵਾਲੀ ਬੋਲੀ।
ਪਰ ਇਹ ਪੰਜਾਬ ਦੀ ਖੂਬਸੂਰਤੀ ਹੈ, ਮਾਝਾ ਮਾਲਵਾ ਦੁਆਬਾ, ਤਾਂ ਇਹ ਇਹ ਬ- ਬਹੁਤ ਖੂਬਸੂਰਤੀ ਹੈ।
ਹਾਂਜੀ ਜੀ, ਬਹੁਤ ਸੋਹਣੀ ਗੱਲ ਆ।
ਅੱਛਾ ਅ, ਰੂਪੀ, ਤੁਸੀਂ ਉਧਰ ਵੱਡੇ ਹੋਏ ਹੈ ਨਾ, ਪਰਵਰਿਸ਼ ਹੋਈ, ਤੇ ਫਿਰ ਜਦੋਂ ਤੁਸੀਂ ਪੰਜ ਸਾਲ ਦੀ ਉਮਰ 'ਚ ਚਲੇ ਗਏ ਉੱਥੇ, ਬਾਅਦ 'ਚੋਂ ਵੀ ਆਉਂਦੇ ਜਾਂਦੇ ਰਹੇ, ਸਾਲ ਦੋ ਸਾਲ ਬਾਅਦ ਗੇੜੇ ਲੱਗਦੇ ਰਹੇ?
ਹਾਂਜੀ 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 ਕਾਫੀ ਕਾਫੀ ਵਾਰੀ ਗੇੜੇ ਲੱਗੇ ਆ ਮੇਰੀ ਫੈਮਿਲੀ ਦੇ ਨਾਲ।
ਹੂੰ
ਵਿਆਹ 'ਤੇ ਜਾਂ ਕੋਈ ਵੀ ਫੰਕਸ਼ਨ ਹੁੰਦਾ, ਅਸੀਂ ਕੋਸ਼ਿਸ਼ ਕਰਦੇ ਹਾਂ, ਬਟ ਕੈਨੇਡਾ 'ਚ ਮੈਨੂੰ ਪਤਾ ਕਿ ਜਿਹੜੇ ਕੈਨੇਡਾ ਲੋਕੀ ਰਹਿੰਦੇ ਉਹਨਾਂ ਨੂੰ ਪਤਾ ਕਿ ਬਹੁਤ ਵੱਡਾ ਇੱਕ ਟਾਸਕ ਹੁੰਦਾ ਕਿ ਸਾਰੇ ਪਰਿਵਾਰ ਨੂੰ ਇੰਡੀਆ ਲੈ ਕੇ ਜਾਣਾ, ਫਾਈਨੈਂਸ਼ੀਅਲੀ ਵੀ, ਮੈਂਟਲੀ ਵੀ ਬਹੁਤ ਬਿਗ ਡੀਲ ਆ।
ਹੂੰ ਹੂੰ, ਹਾਂ ਹੂੰ ਹੂੰ ਬਿਲਕੁਲ ਸਹੀ ਕਹਿ ਰਹੇ ਹੋ। ਹੂੰ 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 ਹਾਂਜੀ ਹਾਂ ਹਾਂਜੀ।
ਸੋ I think ਹੁਣ ਮੇਰੀ ਜੋ ਜੋਬ ਆ, ਉਹ ਮੇਰੀ ਮੰਮੀ ਕਹਿੰਦੀ ਹੁੰਦੀ ਆ ਕਿ ਬਹੁਤ ਲੱਕੀ ਆ ਕਿ ਇੰਨੀ ਵਾਰੀ, you know ਉਹਨਾਂ ਨੂੰ ਕਾਫੀ ਟਾਈਮ ਹੋ ਗਿਆ ਹੁਣ ਉਹ ਆਏ ਨਹੀਂ ਗੇ, ਤਾਂ ਸੋ ਬਹੁਤ ਲੱਕੀ ਆ ਜੀ ਮੈਂ ਇੰਨੀ ਵਾਰੀ ਆਉਂਦੀ ਹਾਂ।
ਹੂੰ ਹੂੰ ਹਾਂ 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 ਹੂੰ ਹੂੰ ਹੂੰ। ਤੇ ਮਦਰ ਦੇ ਨਾਲ, ਪੇਰੈਂਟਸ ਫਾਦਰ ਦੇ ਨਾਲ ਤੁਹਾਡੀ ਕਿੱਦਾਂ ਦੀ ਇਕੁਏਸ਼ਨ ਆ, ਜਾਂ ਦਾਦਾ ਦਾਦੀ ਦੇ ਨਾਲ ਮੈਂ ਪੁੱਛਾਂ?
ਜੀ, ਮੇਰੇ ਦਾਦਾ ਦਾਦੀ ਜੀ ਹੁਣ ਹੈ ਨਹੀਂ ਗੇ।
ਹਾਂ, ਉਦੋਂ ਕਿੱਦਾਂ ਦਾ ਰਹੀ ਇਕੁਏਸ਼ਨ?
ਬਹੁਤ ਵਧੀਆ ਜੀ।
ਹੂੰ
ਮੈਂ ਤਾਂ ਹਜੇ ਵੀ ਸੋਚਦੀ ਹੁੰਦੀ ਹਾਂ ਜੇ ਉਹ ਦੇਖਣਗੇ ਮੈਂ ਫਿਲਮਾਂ 'ਚ ਆ ਗਈ, ਉਹ ਤਾਂ ਮੈਨੂੰ ਲੱਗਦਾ।
ਹਾਂ, ਅੱਛਾ, ਉਹਨਾਂ ਨੇ ਨਹੀਂ ਦੇਖਿਆ ਇਹ ਫੇਜ਼?
ਨਹੀਂ ਜੀ, ਉਹ ਮੈਂ ਕਾਫੀ ਛੋਟੀ ਸੀਗੀ ਜਦੋਂ ਉਹਨਾਂ ਦੀ ਡੈਥ ਹੋ ਗਈ, ਪਰ ਮੈਨੂੰ ਤਾਂ ਲੱਗਦਾ ਉਹਨਾਂ ਨੇ ਤਾਂ ਜਿੱਦਾਂ ਉਹਨਾਂ ਨੇ ਖੁਸ਼ ਹੋਣਾ ਹੀ ਹੈ ਨਾ।
ਓਕੇ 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 ਹੂੰ ਹੂੰ
ਮੈਂ ਮੈਂ ਆਉਂਦੀ ਹੋਈ ਆਪਦੀ ਮੰਮੀ ਨਾਲ ਗੱਲ ਕਰਦੀ ਸੀ ਆਪਦੇ ਦਾਦਾ ਜੀ ਬਾਰੇ, ਅਤੇ ਮੈਂ ਕਿਹਾ ਜੇ ਉਹ ਹੁੰਦੇ ਉਹਨਾਂ ਨੇ ਤਾਂ ਮਤਲਬ ਪੂਰਾ ਪਿੰਡ ਹੀ ਚੱਕ ਲੈਣਾ ਸੀ, ਉਹ ਰੂਪੀ ਫਿਲਮਾਂ 'ਚ ਆਉਂਦੀ।
ਹੂੰ ਹਾਂ, ਮਾਣ ਬਹੁਤ ਹੁੰਦਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ।
ਹਾਂ ਹਾਂ, ਹੂੰ। ਧੀਆਂ ਤੇ ਖਾਸ ਤੌਰ ਤੇ ਜਿਹੜਾ ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਮਾਣ ਹੁੰਦਾ। ਪਰ ਇਹ ਪੰਜਾਬ ਦੀ ਖੂਬਸੂਰਤੀ ਹੈ, ਮਾਝਾ ਮਾਲਵਾ ਦੁਆਬਾ, ਤਾਂ ਇਹ ਇਹ ਬ- ਬਹੁਤ ਖੂਬਸੂਰਤੀ ਹੈ।
ਮਾਝੇ ਵਾਲੀ ਬੋਲੀ। ਹਾਂਜੀ ਜੀ, ਬਹੁਤ ਸੋਹਣੀ ਗੱਲ ਆ।
ਅੱਛਾ ਅ, ਰੂਪੀ, ਤੁਸੀਂ ਉਧਰ ਵੱਡੇ ਹੋਏ ਹੈ ਨਾ, ਪਰਵਰਿਸ਼ ਹੋਈ, ਤੇ ਫਿਰ ਜਦੋਂ ਤੁਸੀਂ ਪੰਜ ਸਾਲ ਦੀ ਉਮਰ 'ਚ ਚਲੇ ਗਏ ਉੱਥੇ, ਬਾਅਦ 'ਚੋਂ ਵੀ ਆਉਂਦੇ ਜਾਂਦੇ ਰਹੇ, ਸਾਲ ਦੋ ਸਾਲ ਬਾਅਦ ਗੇੜੇ ਲੱਗਦੇ ਰਹੇ?
ਹਾਂਜੀ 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 ਕਾਫੀ ਕਾਫੀ ਵਾਰੀ ਗੇੜੇ ਲੱਗੇ ਆ ਮੇਰੀ ਫੈਮਿਲੀ ਦੇ ਨਾਲ।
ਹੂੰ
ਵਿਆਹ 'ਤੇ ਜਾਂ ਕੋਈ ਵੀ ਫੰਕਸ਼ਨ ਹੁੰਦਾ, ਅਸੀਂ ਕੋਸ਼ਿਸ਼ ਕਰਦੇ ਹਾਂ, ਬਟ ਕੈਨੇਡਾ 'ਚ ਮੈਨੂੰ ਪਤਾ ਕਿ ਜਿਹੜੇ ਕੈਨੇਡਾ ਲੋਕੀ ਰਹਿੰਦੇ ਉਹਨਾਂ ਨੂੰ ਪਤਾ ਕਿ ਬਹੁਤ ਵੱਡਾ ਇੱਕ ਟਾਸਕ ਹੁੰਦਾ ਕਿ ਸਾਰੇ ਪਰਿਵਾਰ ਨੂੰ ਇੰਡੀਆ ਲੈ ਕੇ ਜਾਣਾ, ਫਾਈਨੈਂਸ਼ੀਅਲੀ ਵੀ, ਮੈਂਟਲੀ ਵੀ ਬਹੁਤ ਬਿਗ ਡੀਲ ਆ।
ਹੂੰ ਹੂੰ, ਹਾਂ ਹੂੰ ਹੂੰ ਬਿਲਕੁਲ ਸਹੀ ਕਹਿ ਰਹੇ ਹੋ। ਹੂੰ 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 ਹਾਂਜੀ ਹਾਂ ਹਾਂਜੀ।
ਸੋ I think ਹੁਣ ਮੇਰੀ ਜੋ ਜੋਬ ਆ, ਉਹ ਮੇਰੀ ਮੰਮੀ ਕਹਿੰਦੀ ਹੁੰਦੀ ਆ ਕਿ ਬਹੁਤ ਲੱਕੀ ਆ ਕਿ ਇੰਨੀ ਵਾਰੀ, you know ਉਹਨਾਂ ਨੂੰ ਕਾਫੀ ਟਾਈਮ ਹੋ ਗਿਆ ਹੁਣ ਉਹ ਆਏ ਨਹੀਂ ਗੇ, ਤਾਂ ਸੋ ਬਹੁਤ ਲੱਕੀ ਆ ਜੀ ਮੈਂ ਇੰਨੀ ਵਾਰੀ ਆਉਂਦੀ ਹਾਂ।
ਹੂੰ ਹੂੰ ਹਾਂ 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 ਹੂੰ ਹੂੰ ਹੂੰ। ਤੇ ਮਦਰ ਦੇ ਨਾਲ, ਪੇਰੈਂਟਸ ਫਾਦਰ ਦੇ ਨਾਲ ਤੁਹਾਡੀ ਕਿੱਦਾਂ ਦੀ ਇਕੁਏਸ਼ਨ ਆ, ਜਾਂ ਦਾਦਾ ਦਾਦੀ ਦੇ ਨਾਲ ਮੈਂ ਪੁੱਛਾਂ?
ਜੀ, ਮੇਰੇ ਦਾਦਾ ਦਾਦੀ ਜੀ ਹੁਣ ਹੈ ਨਹੀਂ ਗੇ।
ਹਾਂ, ਉਦੋਂ ਕਿੱਦਾਂ ਦਾ ਰਹੀ ਇਕੁਏਸ਼ਨ?
ਬਹੁਤ ਵਧੀਆ ਜੀ।
ਹੂੰ
ਮੈਂ ਤਾਂ ਹਜੇ ਵੀ ਸੋਚਦੀ ਹੁੰਦੀ ਹਾਂ ਜੇ ਉਹ ਦੇਖਣਗੇ ਮੈਂ ਫਿਲਮਾਂ 'ਚ ਆ ਗਈ, ਉਹ ਤਾਂ ਮੈਨੂੰ ਲੱਗਦਾ।
ਹਾਂ, ਅੱਛਾ, ਉਹਨਾਂ ਨੇ ਨਹੀਂ ਦੇਖਿਆ ਇਹ ਫੇਜ਼?
ਨਹੀਂ ਜੀ, ਉਹ ਮੈਂ ਕਾਫੀ ਛੋਟੀ ਸੀਗੀ ਜਦੋਂ ਉਹਨਾਂ ਦੀ ਡੈਥ ਹੋ ਗਈ, ਪਰ ਮੈਨੂੰ ਤਾਂ ਲੱਗਦਾ ਉਹਨਾਂ ਨੇ ਤਾਂ ਜਿੱਦਾਂ ਉਹਨਾਂ ਨੇ ਖੁਸ਼ ਹੋਣਾ ਹੀ ਹੈ ਨਾ।
ਓਕੇ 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 ਹੂੰ ਹੂੰ
ਮੈਂ ਮੈਂ ਆਉਂਦੀ ਹੋਈ ਆਪਦੀ ਮੰਮੀ ਨਾਲ ਗੱਲ ਕਰਦੀ ਸੀ ਆਪਦੇ ਦਾਦਾ ਜੀ ਬਾਰੇ, ਅਤੇ ਮੈਂ ਕਿਹਾ ਜੇ ਉਹ ਹੁੰਦੇ ਉਹਨਾਂ ਨੇ ਤਾਂ ਮਤਲਬ ਪੂਰਾ ਪਿੰਡ ਹੀ ਚੱਕ ਲੈਣਾ ਸੀ, ਉਹ ਰੂਪੀ ਫਿਲਮਾਂ 'ਚ ਆਉਂਦੀ।
ਹੂੰ ਹਾਂ, ਮਾਣ ਬਹੁਤ ਹੁੰਦਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ।
ਹਾਂ ਹਾਂ, ਹੂੰ। ਧੀਆਂ ਤੇ ਖਾਸ ਤੌਰ ਤੇ ਜਿਹੜਾ ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਮਾਣ ਹੁੰਦਾ। ਪਰ ਇਹ ਪੰਜਾਬ ਦੀ ਖੂਬਸੂਰਤੀ ਹੈ, ਮਾਝਾ ਮਾਲਵਾ ਦੁਆਬਾ, ਤਾਂ ਇਹ ਇਹ ਬ- ਬਹੁਤ ਖੂਬਸੂਰਤੀ ਹੈ।
ਮਾਝੇ ਵਾਲੀ ਬੋਲੀ। ਹਾਂਜੀ ਜੀ, ਬਹੁਤ ਸੋਹਣੀ ਗੱਲ ਆ।
ਅੱਛਾ ਅ, ਰੂਪੀ, ਤੁਸੀਂ ਉਧਰ ਵੱਡੇ ਹੋਏ ਹੈ ਨਾ, ਪਰਵਰਿਸ਼ ਹੋਈ, ਤੇ ਫਿਰ ਜਦੋਂ ਤੁਸੀਂ ਪੰਜ ਸਾਲ ਦੀ ਉਮਰ 'ਚ ਚਲੇ ਗਏ ਉੱਥੇ, ਬਾਅਦ 'ਚੋਂ ਵੀ ਆਉਂਦੇ ਜਾਂਦੇ ਰਹੇ? ਸਾਲ ਦੋ ਸਾਲ ਬਾਅਦ ਗੇੜੇ ਲੱਗਦੇ ਰਹੇ?
ਹਾਂਜੀ। ਹਾਂਜੀ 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 ਕਾਫੀ ਕਾਫੀ ਵਾਰੀ ਗੇੜੇ ਲੱਗੇ ਆ ਅ, ਮੇਰੀ ਫੈਮਿਲੀ ਦੇ ਨਾਲ, ਅ, ਵਿਆਹ 'ਤੇ ਜਾਂ ਕੋਈ ਵੀ ਫੰਕਸ਼ਨ ਹੁੰਦਾ, ਅਸੀਂ ਕੋਸ਼ਿਸ਼ ਕਰਦੇ ਹਾਂ।
ਹੂੰ ਹੂੰ ਹੂੰ
ਬਟ ਕੈਨੇਡਾ 'ਚ ਮੈਨੂੰ ਪਤਾ ਕਿ ਜਿਹੜੇ ਕੈਨੇਡਾ ਲੋਕੀ ਰਹਿੰਦੇ, ਉਹਨਾਂ ਨੂੰ ਪਤਾ ਕਿ ਬਹੁਤ ਵੱਡਾ ਇੱਕ ਟਾਸਕ ਹੁੰਦਾ ਕਿ ਸਾਰੇ ਪਰਿਵਾਰ ਨੂੰ ਇੰਡੀਆ ਲੈ ਕੇ ਜਾਣਾ, ਫਾਈਨੈਂਸ਼ੀਅਲੀ ਵੀ, ਮੈਂਟਲੀ ਵੀ ਬਹੁਤ ਬਿਗ ਡੀਲ ਆ।
ਹਾਂ ਹੂੰ ਹੂੰ ਨਹੀਂ, ਬਿਲਕੁਲ ਸਹੀ ਕਹਿ ਰਹੇ ਹੋ। ਹੂੰ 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 ਹਾਂਜੀ ਹਾਂ ਹਾਂਜੀ।
ਸੋ I think ਹੁਣ ਮੇਰੀ ਜੋ ਜੌਬ ਆ, ਉਹ ਮੇਰੀ ਮੰਮੀ ਕਹਿੰਦੀ ਹੁੰਦੀ ਆ ਕਿ ਬਹੁਤ ਲੱਕੀ ਆ ਕਿ ਇੰਨੀ ਵਾਰੀ, you know ਉਹਨਾਂ ਨੂੰ ਕਾਫੀ ਟਾਈਮ ਹੋ ਗਿਆ ਹੁਣ ਉਹ ਆਏ ਨਹੀਂ ਗੇ, ਤਾਂ ਸੋ ਬਹੁਤ ਲੱਕੀ ਆ ਜੀ ਮੈਂ ਇੰਨੀ ਵਾਰੀ ਆਉਂਦੀ ਹਾਂ।
ਹੂੰ ਹਾਂ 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 ਹੂੰ ਹੂੰ ਤੇ ਮਦਰ ਦੇ ਨਾਲ, ਪੇਰੈਂਟਸ ਫਾਦਰ ਦੇ ਨਾਲ ਤੁਹਾਡੀ ਕਿੱਦਾਂ ਦੀ ਇਕੁਏਸ਼ਨ ਆ, ਜਾਂ ਦਾਦਾ ਦਾਦੀ ਦੇ ਨਾਲ ਮੈਂ ਪੁੱਛਾਂ?
ਜੀ, ਮੇਰੇ ਦਾਦਾ ਦਾਦੀ ਜੀ ਹੁਣ ਹੈ ਨਹੀਂ ਗੇ।
ਹਾਂ, ਉਦੋਂ ਕਿੱਦਾਂ ਦਾ ਰਹੀ ਇਕੁਏਸ਼ਨ?
ਬਹੁਤ ਵਧੀਆ ਜੀ।
ਹੂੰ
ਮੈਂ ਤਾਂ ਹਜੇ ਵੀ ਸੋਚਦੀ ਹੁੰਦੀ ਹਾਂ ਜੇ ਉਹ ਦੇਖਣਗੇ ਮੈਂ ਫਿਲਮਾਂ 'ਚ ਆ ਗਈ, ਉਹ ਤਾਂ ਮੈਨੂੰ ਲੱਗਦਾ।
ਹਾਂ, ਅੱਛਾ, ਉਹਨਾਂ ਨੇ ਨਹੀਂ ਦੇਖਿਆ ਇਹ ਫੇਜ਼?
ਨਹੀਂ ਜੀ, ਉਹ ਮੈਂ ਕਾਫੀ ਛੋਟੀ ਸੀਗੀ ਜਦੋਂ ਉਹਨਾਂ ਦੀ ਡੈਥ ਹੋ ਗਈ।
ਓਕੇ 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 ਹੂੰ ਹੂੰ
ਪਰ ਮੈਨੂੰ ਤਾਂ ਲੱਗਦਾ ਉਹਨਾਂ ਨੇ ਤਾਂ ਜਿੱਦਾਂ ਉਹਨਾਂ ਨੇ ਖੁਸ਼ ਹੋਣਾ ਹੀ ਹੈ ਨਾ, ਮੈਂ ਮੈਂ ਆਉਂਦੀ ਹੋਈ ਆਪਦੀ ਮੰਮੀ ਨਾਲ ਗੱਲ ਕਰਦੀ ਸੀ ਆਪਦੇ ਦਾਦਾ ਜੀ ਬਾਰੇ, ਤੇ ਮੈਂ ਕਿਹਾ ਜੇ ਉਹ ਹੁੰਦੇ, ਉਹਨਾਂ ਨੇ ਤਾਂ ਮਤਲਬ ਪੂਰਾ ਪਿੰਡ ਹੀ ਚੱਕ ਲੈਣਾ ਸੀ, ਉਹ ਰੂਪੀ ਫਿਲਮਾਂ 'ਚ ਆਉਂਦੀ।
ਹੂੰ ਹਾਂ, ਮਾਣ ਬਹੁਤ ਹੁੰਦਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ।
ਹਾਂ ਹਾਂ, ਹੂੰ। ਧੀਆਂ ਤੇ ਖਾਸ ਤੌਰ ਤੇ ਜਿਹੜਾ ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਮਾਣ ਹੁੰਦਾ।